ਪਾਕਿਸਤਾਨ ਇੰਡੀਆ ਨੂੰ ਪਰਮਾਣੂ ਬੰਬ ਦੀ ਧਮਕੀ ਦਿੰਦਾ ਵਾ, ਪਰ ਤੁਹਾਨੂੰ ਪਤਾ ਕਿ ਪਰਮਾਣੂ ਬੰਬ ਸਿਰਫ ਇੱਕ ਵਾਰੀ ਚਲਾਇਆ ਗਿਆ ਸੀਗਾ। ਵਰਲਡ ਵਾਰ ਟੂ ਹੋਇਆ, ਉਦੋਂ ਜਪਾਨ ਤੇ ਅਮਰੀਕਾ 'ਚ ਜਿਹੜੀ ਉਹ ਜੰਗ ਲੱਗੀ ਸੀਗੀ ਤੇ ਅਮਰੀਕਾ ਜਪਾਨ ਨੂੰ ਆਂਦਾ, ਤੂੰ ਸਰੈਂਡਰ ਕਰ ਦੇ, ਨਹੀਂ ਤੇ ਮੈਂ ਤੇਰਾ ਬਹੁਤ ਬੁਰਾ ਹਾਲ ਕਰੂੰਗਾ। ਜਪਾਨ ਨੂੰ ਵੀ ਨਹੀਂ ਪਤਾ ਕਿ ਨਿਊਕਲੀਅਰ ਬੰਬ ਜਿਹੜਾ ਇੰਨਾ ਜ਼ਿਆਦਾ ਖਤਰਨਾਕ ਹੁੰਦਾ ਵਾ। ਜਪਾਨ ਨਹੀਂ ਹਟਿਆ ਪੰਗੇ ਲੈਣੋਂ ਤੇ ਅਮਰੀਕਾ ਨੇ ਜਿਹੜਾ ਜਪਾਨ ਤੇ ਪਹਿਲਾ ਜਿਹੜਾ ਨਿਊਕਲੀਅਰ ਬੰਬ ਸੁੱਟ ਦਿੱਤਾ ਸੀਗਾ। ਇਹ ਬੰਬ ਛੇ ਅਗਸਤ ਉੱਨੀ ਸੌ ਪੰਤਾਲੀ 'ਚ ਸੁੱਟਿਆ ਸੀਗਾ। ਅਮਰੀਕਾ ਨੇ ਆਪਣੇ ਲੜਾਕੂ ਜਹਾਜ਼ ਰਾਹੀਂ ਜਪਾਨ ਦੇ ਹੀਰੋਸ਼ੀਮਾ ਸ਼ਹਿਰ ਦੇ ਵਿੱਚ ਜਿਹੜਾ ਲੜਾਕੂ ਜਹਾਜ਼ ਰਾਹੀਂ ਇਹ ਬੰਬ ਸੁੱਟ ਦਿੱਤਾ ਸੀ। ਸਵੇਰੇ ਸਵੇਰ ਦਾ ਟਾਈਮ ਸੀਗਾ ਤੇ ਜ਼ਮੀਨ ਤੋਂ ਛੇ ਸੌ ਮੀਟਰ ਉੱਪਰ ਜਿਹੜਾ ਇਹ ਬੰਬ ਜਿਹੜਾ ਫਟ ਗਿਆ ਸੀਗਾ ਤੇ ਵੇਖਦਿਆਂ ਵੇਖਦਿਆਂ ਇੰਨੀ ਜ਼ਿਆਦਾ ਰੌਸ਼ਨੀ ਹੋ ਗਈ ਸੀ ਕਿ ਮਤਲਬ ਅੱਖਾਂ ਤੋਂ ਦਿਖਣੋਂ ਹਟ ਗਿਆ। ਤੇ ਜਦੋਂ ਇਹ ਥੱਲੇ ਆ ਕੇ ਬੰਬ ਡਿੱਗਿਆ, ਜ਼ਮੀਨ ਦਾ ਟੈਂਪਰੇਚਰ ਜਿਹੜਾ ਚਾਰ ਹਜ਼ਾਰ ਮਤਲਬ ਟੈਂਪਰੇਚਰ ਪਹੁੰਚ ਗਿਆ, ਇੰਨਾ ਜ਼ਿਆਦਾ ਗਰਮ ਟੈਂਪਰੇਚਰ ਹੋ ਗਿਆ ਸੀ। ਤੇ ਪਲਕ ਝਪਕਦੇ ਜਿਹੜੇ ਮਤਲਬ ਲੋਕ ਸੀ ਉੱਥੋਂ ਦੇ, ਸਾਰੇ ਸਵਾਹ ਹੋ ਗਏ ਸੀ, ਬਸ ਉਹਨਾਂ ਦੀ ਪਰਛਾਈਆਂ ਬਚੀਆਂ ਸੀ ਤੇ ਲੋਕ ਸਾਰੇ ਮਤਲਬ ਸਵਾਹ ਹਵਾ 'ਚ ਹੀ ਉੱਡ ਗਏ ਸੀ। ਚਾਰ ਹਜ਼ਾਰ ਟੈਂਪਰੇਚਰ ਬਹੁਤ ਜ਼ਿਆਦਾ ਹੋ ਜਾਂਦਾ ਸੀ। ਇਹਦੇ ਨਾਲ ਇੱਕ ਲੱਖ ਚਾਲੀ ਹਜ਼ਾਰ ਬੰਦੇ ਦੀ ਜਿਹੜੀ ਮੌਤ ਹੋ ਗਈ ਸੀ ਤੇ ਅਠੱਤਰ ਹਜ਼ਾਰ ਜਿਹੜਾ ਬੰਦਾ ਉਹ ਬੁਰੀ ਤਰ੍ਹਾਂ ਮਤਲਬ ਜ਼ਖਮੀ ਹੋ ਗਿਆ ਸੀਗਾ। ਅਜੇ ਲੋਕ ਇਹ ਤੋਂ ਹੀ ਬਚਦੇ ਪਏ ਸੀ ਕਿ ਨੌਂ ਤਰੀਕ ਨੂੰ ਜਿਹੜਾ ਅਮਰੀਕਾ ਨੇ ਨਾਗਾਸਾਕੀ ਤੇ ਇੱਕ ਹੋਰ ਜਿਹੜਾ ਪਰਮਾਣੂ ਬੰਬ ਸੁੱਟਤਾ, ਇਹ 'ਚ ਤਿਹੱਤਰ ਹਜ਼ਾਰ ਲੋਕ ਮਾਰੇ ਜਾਂਦੇ ਆ। ਇਸ ਬੰਬ 'ਚੋਂ ਨਿਕਲੀ ਰੇਡੀਏਸ਼ਨ ਇੰਨੀ ਜ਼ਿਆਦਾ ਮਾੜੀ ਸੀ ਕਿ ਲੋਕ ਜਿਹੜੇ ਮਤਲਬ ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਦੇ ਸ਼ਿਕਾਰ ਹੋ ਗਏ, ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਲੱਗ ਗਈਆਂ। ਇਹਦੇ ਨਾਲ ਲੋਕਾਂ ਦਾ ਜਿਹੜਾ ਸਰੀਰ ਉਹ ਗਲਣਾ ਸ਼ੁਰੂ ਹੋ ਗਿਆ ਸੀ। ਅੱਸੀ ਸਾਲ ਬਾਅਦ ਵੀ ਅੱਜ ਵੀ ਉੱਥੇ ਅਸਰ ਵੇਖਣ ਨੂੰ ਮਿਲਦਾ ਬੰਬ ਦਾ। ਜਿਹੜੇ ਬੱਚੇ ਆ ਉਹ ਅਬਨੋਰਮਲ ਪੈਦਾ ਹੁੰਦੇ, ਨਾਰਮਲ ਨਹੀਂ ਹੁੰਦੇ, ਮਤਲਬ ਕਿਸੇ ਦੇ ਅੰਗ ਪੂਰੇ ਨਹੀਂ ਹੁੰਦੇ ਜਾਂ ਕਿਸੇ 'ਚ ਕੈਂਸਰ ਵਰਗੀ ਬਿਮਾਰੀ ਹੋ ਜਾਂਦੀ ਹੈ। ਇੱਥੇ ਸਮਝਣ ਵਾਲੀ ਗੱਲ ਇਹ ਆ, ਇੰਡੀਆ ਹੋਵੇ ਜਾਂ ਪਾਕਿਸਤਾਨ ਜਾਂ ਕੋਈ ਵੀ ਦੇਸ਼ ਹੋਵੇ, ਇਹ ਜਿਹੜਾ ਨਿਊਕਲੀਅਰ ਬੰਬ ਦਾ ਇਸਤੇਮਾਲ ਨਾ ਹੀ ਹੋਵੇ ਤੇ ਸਾਰਿਆਂ ਲਈ ਚੰਗਾ ਵਾ, ਅਮਨ ਸ਼ਾਂਤੀ ਬਣੀ ਰਹੂਗੀ ਜੇ।